ਪੰਚਾਇਤੀ ਚੋਣਾਂ ਤੇ ਹਿੰਸਾ ਦਾ ਪਰਛਾਵਾਂ ਮੰਡਰਾ ਰਿਹਾ। ਜੀ ਹਾਂ, ਇਹ ਸਵਾਲ ਇਸ ਲਈ ਚੁੱਕੇ ਜਾ ਰਹੇ ਨੇ ਕਿਉਂਕਿ ਅੰਮ੍ਰਿਤਸਰ ਤੋਂ ਇੱਕ ਤਸਵੀਰ ਸਾਹਮਣੇ ਆਈ ਹੈ ਜਿਸ ਨੇ ਸਵਾਲ ਚੁੱਕਣ ਲਈ ਸਾਰਿਆਂ ਨੂੰ ਮਜਬੂਰ ਕਰ ਦਿੱਤਾ। ਜੀ ਹਾਂ, ਇੱਕ ਸਾਬਕਾ ਸਰਪੰਚ ਦੇ ਉੱਤੇ ਜੋ ਹੈ ਹਮਲਾ ਕੀਤਾ ਗਿਆ, ਉਸ ਦੀ ਗੱਡੀ ਦੀ ਤੋੜ ਭੰਨ ਜੋ ਹੈ ਉਹ ਕੀਤੀ ਗਈ ਹੈ। ਸੋ ਚੋਣਾਂ ਦਾ ਐਲਾਨ ਹੁੰਦਿਆਂ ਹੀ ਪਿੰਡ ਮਾਨਾਵਾਲਾ ਕਲਾਂ ਦਾ ਮਾਹੌਲ ਗਰਮਾਇਆ। ਪਿੰਡ ਮਾਨਾਵਾਲਾ ਕਲਾਂ ਦੇ ਸਾਬਕਾ ਸਰਪੰਚ ਦੀ ਗੱਡੀ ਤੇ ਹਮਲਾ ਕੀਤਾ ਗਿਆ। ਜੀ ਹਾਂ, ਇੱਟਾਂ ਰੋੜੇ ਮਾਰੇ ਗਏ ਨੇ, ਸ਼ੀਸ਼ੇ ਭੰਨ ਦਿੱਤੇ ਗਏ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਹਮਲੇ ਵੇਲੇ ਗੱਡੀ ਦੇ ਵਿੱਚ ਡਰਾਈਵਰ ਮੌਜੂਦ ਸੀਗਾ, ਪਰ ਸਾਬਕਾ ਸਰਪੰਚ ਵੀ ਉੱਥੇ ਪਹੁੰਚੇ ਜੋ ਕਿ ਇਸ ਹਲਕੇ ਦੇ ਨੁਮਾਇੰਦੇ ਰਹਿ ਚੁੱਕੇ ਨੇ। ਉਹਨਾਂ ਨੇ ਕਿਹਾ ਕਿ ਜੇ ਇੱਕ ਸਾਬਕਾ ਸਰਪੰਚ ਹੀ ਸੁਰੱਖਿਅਤ ਨਹੀਂ ਹੈ ਤਾਂ ਫਿਰ ਕਿਵੇਂ ਚੋਣਾਂ ਜੋ ਨੇ ਉਹ ਨਿਰਪੱਖ ਤਰੀਕੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਕਰਵਾਉਣ ਦਾ ਦਾਅਵਾ ਜੋ ਹੈ ਉਹ ਸਰਕਾਰ ਕਰ ਰਹੀ ਹੈ। ਸੋ ਸਾਬਕਾ ਸਰਪੰਚ ਦੀ ਗੱਡੀ ਦੇ ਉੱਤੇ ਹਮਲਾ ਕੀਤਾ ਗਿਆ, ਤੋੜ ਭੰਨ ਕੀਤੀ ਗਈ ਹੈ, ਇੱਟਾਂ ਪੱਥਰ ਵਰਾਏ ਗਏ ਨੇ।
ਮੀਡੀਆ ਦੇ ਸਨਮੁਖ ਸੀ, ਮੇਰੇ ਪਿੰਡ ਵਿੱਚ ਵਿਜ਼ਿਟ ਕੀਤੀ ਮੀਡੀਆ ਨੇ। ਉਹਦੇ ਬਾਅਦੋਂ ਕਿਸੇ ਅਨਸਰ ਨੇ ਆਣ ਕੇ ਗੱਡੀ ਵਿੱਚੋਂ ਲੁੱਟ ਖਸੁੱਟ ਕਰਨ ਦੀ ਕੋਸ਼ਿਸ਼ ਕੀਤੀ, ਨਾਲੇ ਵੈਪਨ ਲੈ ਕੇ ਆ। ਮੇਰਾ ਲੜਕਾ ਡਰਾਈਵਰ ਵਿੱਚ ਮੌਜੂਦ ਸੀ ਤੇ ਨਾਲ ਹੀ ਉਹਨੇ ਉਤੋਂ ਹਮਲਾ ਕਰ ਦਿੱਤਾ ਇੱਟ ਦੇ ਨਾਲ।
ਲੱਗਦਾ ਕੌਣ ਹੈ, ਪਤਾ ਲੱਗਾ ਕੁਛ?
ਪਤਾ ਲੱਗ ਗਿਆ ਜੀ, ਟਰੇਸ ਹੋ ਗਿਆ ਜੀ ਲੜਕਾ। ਹੁਣ ਡਿਪਟੀ ਸਾਹਿਬ ਨੇ ਮੈਂ ਆਖਿਆ ਉਹ ਆ ਰਹੇ ਨੇ ਤੇ ਬਸ ਤੁਸੀਂ ਹਿਸਾਬ ਲਾ ਲਓ ਇਹ ਸਾਜ਼ਿਸ਼ ਹੈ ਜਾਂ ਲਾਅ ਐਂਡ ਆਰਡਰ ਦੀਆਂ ਜੋ ਸਥਿਤੀਆਂ ਨੇ ਪਿੰਡ ਦੇ ਵਿੱਚ, ਇਲੈਕਸ਼ਨ ਕਿਹੜੇ ਮਾਹੌਲ ਦੇ ਨਾਲ ਅਸੀਂ ਲੜਾਂਗੇ। ਅੱਜ ਹੀ ਇਲੈਕਸ਼ਨ ਅਨਾਉਂਸ ਹੋਈ ਹੈ ਤੇ ਅੱਜ ਹੀ ਸਾਡੇ ਉੱਤੇ ਹਮਲਾ। ਪਹਿਲਾਂ ਉਹ ਕਹਿ ਰਹੇ ਨੇ ਵੀ ਇੱਥੇ ਲੱਭ ਰਹੇ ਸੀ ਤੁਹਾਨੂੰ, ਮੈਨੂੰ ਹੁਣੇ ਪਤਾ ਲੱਗਾ ਵੀ ਉਹ ਲੱਭ ਰਹੇ ਸੀ ਤੁਹਾਨੂੰ ਇੱਧਰ ਲਾਗੇ ਬੰਨੇ। ਫਿਰ ਉਹਨਾਂ ਵੇਖਿਆ ਇਹ ਇਹ ਵਿੱਚ ਲ- ਸੁੱਤਾ ਪਿਆ ਸੀ ਲੜਕਾ, ਉਹਨਾਂ ਉਹਨੇ ਵੇਖਿਆ, ਇਹਨੂੰ ਖੜਕਾਇਆ ਤੇ ਇਹਨੂੰ ਬਾਅਦ ਚ ਇਹਦੇ ਉੱਤੇ ਹਮਲਾ ਕੀਤਾ।
ਅਚਾਨਚੱਕ ਐਕਟਿਵਾ ਤੇ ਆਇਆ ਲੜਕਾ ਤੇ ਉਹਨੇ ਮੈਨੂੰ ਪਿਸਤੌਲ ਦਿਖਾਇਆ ਤੇ ਕਹਿੰਦਾ ਗੱਡੀ ਦੇ ਵਿੱਚ ਜੋ ਵੀ ਕੈਸ਼ ਹੈਗਾ ਆ ਮੈਨੂੰ ਕੱਢ ਕੇ ਵਾਪਸ ਦੇ ਦੇ। ਮੈਂ ਗੱਡੀ ਡਰਦੇ ਨੇ ਲੌਕ ਕਰ ਲਈ, ਉਹ ਇਹਨੇ ਰੋੜਾ ਚੱਕਿਆ ਤੇ ਸਿੱਧਾ ਗੱਡੀ ਦੇ ਸ਼ੀਸ਼ੇ ਤੇ ਮਾਰਿਆ, ਗੱਡੀ ਭੰਨ ਕੇ ਤੇ ਉਹ ਭੱਜ ਗਿਆ।
ਉਹ ਹੁਣ ਆਈ ਤਸਦੀਕ ਕਰਕੇ ਤੇ ਬਾਕੀ ਕਾਰਵਾਈ ਕਰ ਦਾਂਗੇ ਕਿ ਪਿਸਤੌਲ ਹੈਗਾ ਜਾਂ ਨਹੀਂ ਹੈਗਾ, ਕਿ ਇਹਨਾਂ ਦੀ ਰੰਜਿਸ਼ ਕੀ ਹੈ, ਉਹ ਵੇਖ ਲੈਂਦੇ ਹਾਂ।
ਕਿਸ ਤਰ੍ਹਾਂ ਦੀ ਸਰ ਕਾਰਵਾਈ ਕਿਸ ਤਰ੍ਹਾਂ ਦੀ ਰਹੂ?
ਹਾਂਜੀ,
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊ?
ਕਾਰਵਾਈ ਜੋ ਬਿਆਨ ਦਿੰਦੇ ਉਹਦੇ ਮੁਤਾਬਕ ਕਰ ਦਾਂਗੇ ਆਪਾਂ।
ਸੋ ਸਵਾਲ ਚੁੱਕੇ ਜਾ ਰਹੇ ਨੇ। ਇਸ ਬਾਰੇ ਹੋਰ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਸੁਨੀਲ ਦੇਵਗਨ ਸਾਡੇ ਨਾਲ ਜੁੜ ਗਏ ਨੇ ਫੋਨ ਲਾਈਨ ਦੇ ਉੱਤੇ। ਸੁਨੀਲ, ਜੇ ਗੱਲ ਕੀਤੀ ਜਾਵੇ ਕੀ ਕੁਝ ਜਾਣਕਾਰੀ ਹਾਸਲ ਹੋ ਸਕੀ ਹੈ, ਜਿਸ ਤਰ੍ਹਾਂ ਦੇ ਨਾਲ ਸਾਬਕਾ ਸਰਪੰਚ ਕਹਿ ਰਹੇ ਨੇ ਕਿ ਚੋਣਾਂ ਦਾ ਐਲਾਨ ਤਾਂ ਹੋ ਗਿਆ ਪਰ ਕਾਨੂੰਨ ਵਿਵਸਥਾ ਤੇ ਉਹ ਸਵਾਲ ਚੁੱਕ ਰਹੇ ਨੇ?
ਬਿਲਕੁਲ ਗੁਰਪ੍ਰੀਤ ਜੀ, ਤੁਹਾਨੂੰ ਸਭ ਤੋਂ ਪਹਿਲਾਂ ਤਾਂ ਇੱਕ ਕਹਾਵਤ ਬੜੀ ਮਸ਼ਹੂਰ ਹੈ ਕਿ ਪਿੰਡ ਵਸਿਆ ਨਹੀਂ ਚੱਕੇ ਪਹਿਲਾਂ ਤਿਆਰ ਹੋ ਗਏ। ਉਹੀ ਕਹਾਵਤ ਹੈ ਕਿ ਸਿਰਫ ਹਾਲੇ ਤੇ ਚੋਣ ਜਾਬਤਾ ਲੱਗਾ ਪੰਚਾਇਤੀ ਚੋਣਾਂ ਨੂੰ ਲੈ ਕੇ ਤੇ ਇੱਟਾਂ ਰੋੜੇ ਆਪਸ ਦੇ ਵਿੱਚ ਚੱਲਣੇ ਵੀ ਸ਼ੁਰੂ ਹੋ ਗਏ ਆ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ, ਜਿਹੜਾ ਸਾਬਕਾ ਸਰਪੰਚ ਹੈ, ਕਾਂਗਰਸੀ ਸਰਪੰਚ ਪਾਰਟੀ ਨਾਲ ਸੰਬੰਧ ਰੱਖਦੇ ਨੇ, ਤੇ ਇਹਨਾਂ ਦੇ ਉੱਤੇ ਇਹਨਾਂ ਦੇ ਜਿਹੜਾ ਡਰਾਈਵਰ ਸੀਗਾ ਉਹ ਆਪਣੀ ਗੱਡੀ ਦੇ ਵਿੱਚ, ਇਹਨਾਂ ਦੀ ਹੀ ਗੱਡੀ ਦੇ ਵਿੱਚ ਬੈਠੇ ਸੀਗਾ, ਉੱਤੇ ਕੋਈ ਇੱਕ ਕਾਕਾ ਨਾਮ ਦਾ ਸ਼ਖਸ ਜਿਹੜਾ ਉਹਦੇ ਲਾਗੇ ਆਂਦਾ, ਉੱਤੇ ਇੱਟਾਂ ਮਾਰ ਕੇ ਤੇ ਭੱਜ ਜਾਂਦਾ।
ਜੀ,
ਨਾਲ ਜਾਂਦੇ ਜਾਂਦੇ ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਪਿਸਤੌਲ ਦਿਖਾ ਕੇ ਜਾਂਦਾ ਤੇ ਉਹਨੂੰ ਇਸ਼ਾਰਾ ਕਰਕੇ, ਪਿਸਤੌਲ ਨੂੰ ਹਿਲਾਉਂਦਾ ਹੋਇਆ ਇਸ਼ਾਰਾ ਕਰਕੇ ਜਾਂਦਾ ਕਿ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਤੁਹਾਨੂੰ ਅੱਗੇ ਵੇਖ ਲਾਂਗੇ, ਇਸ ਤਰ੍ਹਾਂ ਦਾ ਕੋਈ ਇਸ਼ਾਰਾ ਉਹ ਕਰਦਾ।
ਜੀ ਜੀ
ਪਰ ਜੇ ਵੇਖਿਆ ਜਾਏ ਕਾਨੂੰਨ ਵਿਵਸਥਾ ਦੀ ਗੱਲ ਤੁਸੀਂ ਕਰ ਰਹੇ ਹੋ, ਕਾਨੂੰਨ ਵਿਵਸਥਾ ਆਇਤ ਪੰਚਾਇਤੀ ਚੋਣਾਂ ਨੂੰ ਲੈ ਕੇ ਗੱਲ ਕਰਦੇ ਤਾਂ ਕਾਨੂੰਨ ਵਿਵਸਥਾ ਪੰਜਾਬ 'ਚ ਕਿਤੇ ਵੀ ਨਜ਼ਰ ਨਹੀਂ ਆਉਂਦੀ। ਇਹਦੇ ਲਾਗੇ ਹੀ ਥੋੜੀ ਦੂਰੀ ਜੰਡਿਆਲਾ ਸ਼ਹਿਰ ਹੈ, ਜਿੱਥੇ ਤਕਰੀਬਨ ਤਕਰੀਬਨ ਇੱਕ ਦੋ ਦਿਨ ਛੱਡ ਕੇ ਗੋਲੀ ਚੱਲਦੀ ਰਹਿੰਦੀ ਹੈ, ਸਭ ਕੁਝ ਹੁੰਦਾ ਰਹਿੰਦਾ। ਉਸਦੀ ਉਹ ਉਹ ਵੀ ਕਾਨੂੰਨ ਵਿਵਸਥਾ ਦੇ ਵਿੱਚ ਆਉਂਦਾ, ਪਰ ਉੱਥੇ ਕੋਈ ਕੋਈ ਅਸਰ ਨਹੀਂ ਕਾਨੂੰਨ ਵਿਵਸਥਾ ਦਾ। ਉਹੀ ਹਾਲਾਤ ਹਾਲੇ ਇਲੈਕਸ਼ਨ ਆਣੇ ਹੈ ਤੇ ਹਾਲਾਤ ਇਹ ਹੋ ਗਏ ਨੇ ਕਿ ਇੱਕ ਦੂਜੇ ਦੇ ਉੱਤੇ ਪੱਥਰਬਾਜ਼ੀ ਸ਼ੁਰੂ ਹੋ ਗਈ ਹੈ।
ਜੀ ਜੀ
ਜੀ ਗੁਰਪ੍ਰੀਤ।
ਜੀ ਜੀ ਸੁਨੀਲ, ਬਹੁਤ ਬਹੁਤ ਸ਼ੁਕਰੀਆ ਪੂਰੀ ਜਾਣਕਾਰੀ ਦੇ ਲਈ। ਸੋ ਸਵਾਲ ਜੋ ਨੇ ਕਾਨੂੰਨ ਵਿਵਸਥਾ ਦੇ ਉੱਤੇ ਚੁੱਕੇ ਜਾ ਰਹੇ ਨੇ ਤੇ ਇਹ ਵੀ ਕਿਹਾ ਜਾ ਰਿਹਾ ਕਿ ਅਜਿਹੇ ਮਾਹੌਲ ਦੇ ਵਿੱਚ ਕਿਵੇਂ ਸ਼ਾਂਤਮਈ ਤਰੀਕੇ ਦੇ ਨਾਲ ਪੰਚਾਇਤੀ ਚੋਣਾਂ ਨੇਪਰੇ ਚੜ੍ਹਨ।